ਉੰਦੀ ਵਲੇ ਸੀ ਉਹਨਾਂ ਨੇ ਕੰਮ ਪਾਜੀ ਕਰਦਾ ਸੀਗਾ ਮਤਲਬ ਕੀ ਕਹਿ ਕੇ ਕਰਦੇ ਕੰਮ ਲੈ ਲੈ ਕੇ ਗਏ ਸੀਗਾ ਤੇ ਉੱਧਰ ਮੈਨੂੰ ਜੰਗਲ ਦੇ ਏਰੀਆ ਜਿੱਥੇ ਮਤਲਬ ਕੀ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗਾ ਡੋਭਈ ਦੇ ਵਿੱਚ ਮੈਂ ਹਫਤਾ ਰਹੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਫਿਰ ਤਾਂ ਮਾਸਕਟ ਕਹਿੰਦੇ ਤੂੰ ਡੋਭਈ ਸੀ ਘਰ ਦਾ ਕੰਮ ਕਰੂੰਗੀ ਮੇਰੇ ਨਾਲ ਧੋਖਾ ਹੋਇਆ ਭਾਜੀ ਤੇ ਚੇਤਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ ਬਹੁਤ ਮਾੜੇ ਸੀਗੇ ਭਾਜੀ ਰਾਤ ਉੱਥੇ ਉਥੇ ਭਾਜੀ ਮੇਰੀ ਕਟਮਾਰ ਵੀ ਕੀਤੀ ਸੀਗੀ ਮਤਲਬ ਕੀ ਘਰ ਵਾਲੇ ਵੀ ਕਟਦੇ ਮਾਰਦੇ ਸੀ ਹੋਰ ਵੀ ਬਹੁਤ ਕੁੜੀਆਂ ਵਾਂ ਜਿਨ੍ਹਾਂ ਦੀ ਕਟਮਾਰ ਕਰਦੇ ਆ ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ ਫਿਰ ਮੈਂ ਸਾਰਾ ਕੁਝ ਆਪਣੇ ਘਰ ਦੇਆਂ ਨੂੰ ਦੱਸਿਆ ਮਮਮੀ ਇੱਦਾਂ ਇੱਦਾਂ ਹੋਈ ਮੈਨਾਂ ਅਲਰਜੀ ਪ੍ਰੋਬਲਮ ਵੀ ਸੀ ਮਤਲਬ ਕਿ ਜਿਹੜੀਆਂ ਇਹਨਾਂ ਨੇ ਮੈਨੂੰ ਕਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗਾ ਬੈਲਟਾ ਮਾਰ ਮਾਰ ਕੇ ਮੈਨੂੰ ਕਟਮਾਰ ਕੀਤੀ ਜੀ ਉੱਥੇ ਹੈ ਭਾਜੀ ਇਦਾਂ ਦਾ ਗਲਤ ਟਾਰਚਰ ਕਰਦੇ ਮਤਲਬ ਕਿ ਹਾਂਜੀ ਫਿਰ ਮੈਨੂੰ ਕੱਪੜੀ ਲੀੜੇ ਕੱਪੜੇ ਵੀ ਮਿਲ ਗਿਆ ਸੀ ਫਿਰ ਮੇਰੀ ਉਸ ਤੋਂ ਬਾਅਦ ਕਟਮਾਰ ਵੀ ਨਹੀਂ ਸੀ ਹੋਈ ਫਿਰ ਬਾਕੀਆਂ ਕੁੜੀਆਂ ਦੀ ਕਟਮਾਰ ਕਰਦੇ ਸੀ ਹੱਥ ਤੋਂ ਵੱਧ ਕੱਟਦੇ ਸੀ ਉਹ ਤਾਂ ਬਾਬਾ ਜੀ ਤੇ ਰਹੀ ਨਹੀਂ ਹੋਈ ਆ ਵਾਪਸੀ ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀ ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਕਿਹਦੇ ਤੂੰ ਇੰਡੀਆ ਚੱਲੀਆਂ ਮਤਲਬ ਕੀ ਆਪੂ ਤਾਬੂ ਦੀ ਟਿਕਟ ਸੀਗੀ ਕਹਿੰਦੇ ਨਹੀਂ ਤੂੰ ਇੰਡੀਆ ਚੱਲੀਆਂ ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀ ਕਿ ਮੈਨੂੰ ਦਵਾਈ ਜ਼ੰਡ ਦੇ ਕੋਲ ਭੇਜਣ ਲੱਗੇ ਸੀ ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ ਉਹ ਕੁੜੀ ਵੀ ਮਤਲਕੀ ਜ਼ੈਂਟ ਨੇ ਉਹਨੂੰ ਭੇਜਿਆ ਸੀਗਾ ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਲਾ ਖੋਲਾ ਵੀਰ ਨੂੰ ਇੰਡੀਆ ਨਹੀਂ ਪੱਪਸ ਭੇਜਣਾ ਉਹਨੇ ਮੇਰਾ ਪਿੱਛਾ ਕੀਤਾ ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ ਮੈਂ ਇਹ ਸਮਝਾਇਆ ਮੈਂ ਕਿ ਦੇਖ ਮੈਂ ਤਾਂ ਇੱਥੇ ਬਾਅਵ ਮਾੜੇ ਲੱਗਦਾ ਚਾਹ ਵੀ ਤੂੰ ਨਾ ਕਿੰਨੇ ਮੈਂ ਵੀ ਜ਼ੈਂਟ ਦੇ ਘਰ ਫਸੀਆਂ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗਏ ਤਾਂ ਕਹਿੰਦੀ ਫੇਰ ਮੈਂ ਉਹਨੂੰ ਇਹ ਗੱਲ ਕਹੀ ਮੈਂ ਕਿ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚਲ ਜਣੀਆਂ ਹਾਂ ਹਾਂਜੀ ਫੇਰ ਉਹਨੂੰ ਵੀ ਨਾਲ ਲੈ ਕੇ ਆਏ ਮੈਂ ਕੁੜੀਆਂ ਨੂੰ ਇਹ ਹੀ ਕਹਿਣਾ ਚਾਹਨੀ ਆ ਵੀ ਇੱਥੇ ਅੱਧੀ ਖੜੀ ਮਨਜ਼ੂ ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀ ਵੀ ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ ਤਿੰਨ ਭੈਣਾਂ ਵਾ ਸੀ ਇੱਕ ਮੰਮੀਆਂ ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹ ਕੰਨੀਆਂ ਵੀ ਕੋਈ ਜਾਉਣਾ ਬਾਹਰ ਵਸੇ ਇੱਧਰ ਹੀ ਰਹੋ ਇੰਡੀਆ ਹੀ ਰਹੋ ਅੱਦੀ ਖਾਣੀ ਹੋਣੀ ਉੱਥੇ ਨਾ ਜਾਓ ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆਂ ਹਾਂਜੀ ਅਫਰੀਕਾ ਦੀਆਂ ਵਾ ਹੋਰ ਵੀ ਕਈ ਮਲਕਾਂ ਦੀ ਸਾਰੀਆਂ ਨਾਲ ਇਹੋ ਕੁਸ਼ੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ ਖਾਣ ਪੀਣ ਨੂੰ ਬਾਲੀ ਚਾਲ ਦਿੰਦੇ ਸੀਗੇ ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ ਨਹੀਂ ਤੇ ਨਹੀਂ ਇਹ ਦਵਾਈ ਤੇ ਕਰਨੀ ਸੀ ਮਿਲਦੀ ਜੇ ਬੁਖਾਰ ਵੀ ਹੋਣਾ ਸੀ ਕਹ ਦੇਦੇ ਸੀ ਕਿ ਮਰੀਜ਼ ਆ ਇਸ ਤੋਂ ਲਾ ਜਾਣਕਾਰੀ ਮੈਂ ਇਹ ਕਹਿੰਨੀ ਆ ਜਿਹੜੀ ਕੁੜੀ ਨੇ ਮੈਨਾਂ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ ਥੋੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਅ ਉਹ ਗੁਰਸੰਗਤਾਂ ਦੇ ਸਾਹਮਣੇ ਖੜੋ ਹੋ ਗਿਆ ਕਿ ਇਹ ਜਿਹੜੇ ਜਹਾਂਤਾ ਉਹ ਬਹੁਤ ਗਰੀਬ ਪਰਵਾਰਾਂ ਨੂੰ ਹੱਥਾਂੋਂ ਚ ਲੈਣਦੇ ਆ ਕਸ਼ ਕਰਕੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਹਨ ਲੜਕੀਆਂ ਨੂੰ ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ ਇਹ ਜਿਹੜੀ ਲੜਕੀ ਹੈ ਪਿੰਡ ਨਕੂਦਰ ਦੇ ਕੋਲ ਹੈ ਗਰੀਬ ਪਰਿਵਾਰ ਆ ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਘਰਦਿਆਂ ਨੂੰ ਫੈਸਲਾ ਲਿਆ ਕੋਈ ਇਹਨਾਂ ਨੂੰ ਇਹਨੂੰ ਮਹਿਦਪੁਰ ਤੋਂ ਕੋਈ ਨਾ ਦੇ ਲੜਕੀ ਮਿਲ ਗਈ ਜਿਹਨੇ ਕਿਹਾ ਕਿ ਅਸੀਂ ਤੁਹਾਨੂੰ ਦਵਾਈ ਚ ਭੇਜਦੇ ਨੇ ਤੇ ਤੇਰੀ ਤੇਨ ਤੇਈ ਜਵਤ ਤਨਖਾਹ ਹੋਊਗੀ ਤੇ ਇਹਨੇ ਕੋਲੋਂ 30000 ਰੁਪਏ ਲਾ ਕੇ ਇਹਨੂੰ ਦਵਾਈ ਚ ਭੇਜ ਦਿੱਤਾ ਕਿਉਂਕਿ ਜਿਹੜੀ ਹੈਗੀ ਟੈਂਕੀ ਲੱਗਦੀ ਆ ਥੋੜਾ ਵੀਜਲ ਵਾਲਾ ਕਿ ਉਹ ਉੱਥੋਂ ਦਵਾਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫੇਰ ਇਹਨੂੰ ਪਾਸਪੋਰਟ ਲੈ ਕੇ ਮਾਰਕੀਟ ਨੂੰ ਜਾ ਕੇ ਇਹਦੇ ਕੋਲ ਪਾਸਪੋਰਟ ਕੋਲਿਆ ਇਹਨੂੰ ਕਹਿੰਦੇ ਜਿਹੜਾ ਹੈਗਾ ਉਹ ਵੀ ਲਾਇਆ ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉਧਰ ਉਹਨਾਂ ਦਾ ਖਾਣਾ ਹੋਰ ਸੋ ਇਹਨਾਂ ਨੂੰ ਟੌਰਚਰ ਕਰਦੇ ਨੇ ਸੋ ਇਹਨਾਂ ਦੇ ਘਰਦਿਆਂ ਨੇ ਇੱਥੇ ਸੰਪਰਕ ਕੀਤਾ ਤੇ ਤਕਰੀਬਨ 2 ਮਹੀਨੇ ਪਹਿਲਾਂ ਤੇ ਸਾਡੇ ਕੋਲ ਆਏ ਤੇ ਸੋ ਜਿਹੜੇ ਏਜੰਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਇਹਨਾਂ ਤੇ ਉਹਨਾਂ ਦੇ ਸੁਪੰਦਾਂ ਕੇ ਸਿਹਤ ਦਾ ਉਹਨਾਂ ਨਾਲ ਬੰਕੇ ਦੇ ਨਾਲ ਸੁਪਰ ਦੇ ਵਿੱਚ ਆਏ ਤੂ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਦੀ ਸੁਭਾਅ ਬਸਾਈਆ ਸੋ ਸਾਡਾ ਤਾਂ ਕਹਿਣ ਦਾ ਇਹ ਮਕਸਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਜੰਟਾ ਉਹ ਲੜਕੀਆਂ ਕਿਸੇ ਨੂੰ ਹੰਦਾ ਕੀ ਹੈ ਕਿ ਨਾ ਤਾਂ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਪਛਾੜ ਦਿੰਦਾ ਫਿਰ ਆਪ ਉਹਦੇ ਵਿੱਚ ਛੁੱਟ ਜਾਂਦਾ ਤੇ ਦੂਸਰੇ ਨੂੰ ਉਥੇ ਉਹ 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 ਜਿਹੜਾ ਉਹਦੀ ਜਗ੍ਹਾ ਤੇ ਲੈ ਲੈਂਦੇ ਆ ਸੋ ਇਹੋ ਜਿਹੇ ਕਹਿ ਕੇ ਕਮਾ ਕੇ ਉਥੇ ਦੇ ਦੇ ਇਹੋ ਜੇ ਸੁਗਨ ਦਿਖਾ ਕੇ ਵੀ ਤੁਹਾਨੂੰ ਇੰਨੀ ਤਨਖਾਹ ਮਿਲੋਗੀ ਗਰੀਬ ਬਲਾਲ ਚਾਹੁੰਦਾ ਹੈ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ ਦੁਬਈ ਜਾਣ ਵਾਲੀਆਂ ਲੜਕੀਆਂ ਨੂੰ ਜਿਹੜੇ ਜਿਹੜੇ ਹੈ ਬਿਨਾ ਭਗ ਪਰਮਣ ਤੋਂ ਬੇ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ ਏਜੰਟਾਂ ਦੇ ਚਾਸੀ ਵਿੱਚ ਨਹੀਂ ਹੋਣਾ ਚਾਹੀਦਾ ਕਿਉਂਕਿ ਏਜੰਟ ਕਹਿੰਦੇ ਕੁਛ ਕਰਦੇ ਕੁਛ ਜਦੋਂ ਇਥੇ ਬੱਚਾ ਫਗ ਜਾਂਦਾ ਤੇ ਫਿਰ ਇਸੇ ਪਰਿਵਾਰ ਵਾਸਤੇ ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜਿਨੀਆਂ ਵੀ ਸਾਡੀਆਂ ਅਬੀਬੀਆਂ ਮਾਰਕਟ ਜਾਣਾ ਵਰ ਮੁਰਕਾਂ ਦੇ ਵਿੱਚ ਜਾਣ ਨੂੰ ਜਾਣਾ ਚਾਹਦੇ ਆ ਉਹ ਕਿਸੇ ਜਿਹੜਾ ਹੈ ਵਰਕ ਪਰਮਨਟ ਤੋਂ ਬਣਾ ਨਾ ਜਾਣ ਕਿਉਂਕਿ ਇਥੇ ਬਹੁਤ ਕੁਝ ਗੜੀਆਂ ਪਹਿਲਾਂ ਹੀ ਬਹੁਤ ਛੱਕੀਆਂ ਹੋ ਚੁੱਕੀਆਂ ਆ ਇਹਦੇ ਵਿੱਚ ਦੁਬਈ ਚਲ ਜਾ ਕੇ ਫਿਰ ਹੋਰ ਮੁਲਕਾਂ ਦੇ ਵਿੱਚ ਭਸਾ ਦਿੱਤਾ ਜਾਂਦਾ। ਸੋ ਇਹ ਜਿਹੜੇ ਏਜੰਟ ਬਹੁਤ ਛੋਟੇ-ਛੋਟੇ ਪੈਸੇ ਖਾਤਰ ਕਿਸੇ ਗਰੀਬ ਦਾ ਸ਼ੋਸ਼ਣ ਕਰਦੇ ਆ। ਸੋ ਇਹਨੂੰ ਤੋਂ ਵਝੋ ਜੇ ਜਾਣਾ ਵੀ ਕਿਤੇ ਤੇ ਵਰਕ ਪਰਮਿਟ ਦੇ ਰਾਹੀ ਜਾਉਂਦਾ ਤਾਂ ਕੋਈ ਸਰਕਾਰ ਵੀ ਜਿਹੜੇ ਹੈ ਉਹ ਤੇ ਜ਼ਿੰਮੇਵਾਰ ਹੁੰਦੀ। ਸੋ ਇਹ ਬਹੁਤ ਵੱਡੀ ਜਿਹੜੀ ਇੱਕ ਅਸਤੀ ਹੈ। ਇਹੋ ਜਿਹੇ ਜਦੋਂ ਕੇਸ ਆਉਂਦੇ ਆ ਪਰਿਵਾਰ ਵਾਸਤੇ ਬੜਾ ਦੁਖਦਾਈ ਹੁੰਦਾ। ਉਹ ਤੋਂ ਪੇਚਾਬਾ ਜਾ ਕੇ ਫਸਦੇ ਹੁੰਦੇ। ਤੂਦਾਂ ਉਤੇ ਇਹਨਾਂ ਜੋਰ ਨਹੀਂ ਚੱਲਦਾ ਹੁੰਦਾ ਕਿ ਅਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੜੀ ਹੈਗੀ ਐ ਜਿਹੜੀ ਅਮੇਸੀ ਉਹਨਾਂ ਬਤੀਆਂ ਨੂੰ ਬਹੁਤ